ਪੁਲਿਸ ਮੁਲਾਜ਼ਮ ਆ ਰਹੇ ਆ, ਉਹ ਫਿਰ ਥੋੜ੍ਹੀ ਸਖਤਾਈ ਵਰਤਣਗੇ। ਪੁਲਿਸ ਮੁਲਾਜ਼ਮ ਆ ਰਹੇ ਆ ਜੀ? ਠੀਕ ਹੈ ਜੀ, ਠੀਕ ਹੈ, ਆ ਰਹੇ ਆ।
ਜੱਗੇ, ਇੱਕ ਮਿੰਟ ਬਾਈ। ਬਾਈ, ਉਹ ਉੱਥੇ ਕਮੈਂਟਰ ਬੋਲਦਾ, ਉਹ ਤੋਂ ਬੁਲਵਾ ਲਾ, ਮੈਂ ਆ ਮੈਚ ਸ਼ੁਰੂ ਕਰਵਾ ਦਾਂ। ਬਾਈ ਗੋਲੂ ਖਾਨ ਘਰੇ ਵਗ ਜਾ। ਗੋਲੂ, ਅੱਜ ਤੇਰਾ ਇਲਾਜ ਦੇਖੀਂ ਕਿੰਨਾ ਹੁੰਦਾਗਾ। ਤੇਰਾ ਘਰ ਦੇ ਤੈਨੂੰ ਲੱਭਦੇ ਫਿਰਦੇ ਆ, ਪਤਾ ਨਹੀਂ ਕਿੱਥੇ ਆ ਤੂੰ। ਘਰੇ ਚੱਲ ਮਾੜਾ ਜਿਹਾ, ਤੇਰੀ ਬਣੂ ਬੱਧਰੀ ਦੇਖਦਾ ਚੱਲ। ਬਾਈ, ਟਾਈਮਿੰਗ ਤੋਂ ਬੰਦੇ ਸਾਈਡਾਂ ਤੇ ਹਟੋ ਬਾਈ, ਟਾਈਮਿੰਗ ਤੋਂ। ਆ ਵੀਰ ਸਾਈਡਾਂ ਤੇ ਹਟੋ ਜੀ ਇੱਥੋਂ। ਬਾਈ, ਆ ਟਾਈਮਿੰਗ ਤੋਂ।
ਓ ਬਾਈ, ਬਾਹਰ ਬਹਿ ਜਾਓ ਵੀਰੇ, ਬਾਹਰ ਚਲੇ ਜਾਓ ਯਾਰ।
ਇੱਕ, ਦੋ, ਤਿੰਨ ਤੇ ਵੀਰੇ ਕਲੱਚ ਛੱਡਣਾ, ਜਾਂ ਤਿੰਨ ਬੋਲੂੰਗਾ। ਜੈਕਾਰੇ ਦੇ ਨਾਲ ਇਸ ਟਰੈਕਟਰ ਦੀ ਰਵਾਨਗੀ ਹੁੰਦੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋ, ਤਿੰਨ। ਚੱਲ ਪਿਆ। ਆ ਰੋਕ ਲੈ ਬਾਈ, ਟਾਈਮ ਰੋਕ ਲੈ ਇੱਕ ਵਾਰੀ। ਗੇਅਰ ਹੀ ਨਹੀਂ ਪੈਂਦਾ ਬਾਈ। ਜ਼ੀਰੋ ਕਰ ਲੈ ਦੁਬਾਰਾ। ਹੋ ਗਿਆ ਬਾਈ। ਇੱਕ, ਦੋ, ਤਿੰਨ। dragon ਦੇ ਨਾਂ ਦੇ ਨਾਲ ਕਹਿੰਦੇ ਜੁੜਿਆ ਟਰੈਕਟਰ ਖੇਡ ਦੇ ਮੈਦਾਨਾਂ ਦੇ ਵਿੱਚ। ਕਹਿੰਦੇ ਲੱਕੀ ਕ੍ਰੋਕੋਡਾਈਲ ਤੇ ਨਾਲ ਹੈਪੀ dragon. ਹੈਪੀ dragon ਦਾ ਮੈਚ ਚੱਲ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਗੱਲਾਂ ਵੱਖਰੀਆਂ ਬਣਦੀਆਂ ਜਾ ਰਹੀਆਂ ਨੇ। ਲਓ ਦੂਜੇ ਪਾਸੇ ਵੇਖੀਏ ਜੱਗਾ ਜੀ, ਦੇਖੀਂ ਮੁੰਡਾ ਕੌਣ ਆ, ਹੈਪੀ ਕਹਿੰਦੇ ਨੇ।
ਆਓ ਹੈਪੀ ਕਹਿੰਦੇ ਆ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਲੱਕੀ ਦਾ ਟਰੈਕਟਰ ਆ ਮੇਰੇ ਵੀਰੋ। ਆਓ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਕਰਦਾ ਹੋਇਆ ਕਿ ਕਮਾਲ ਹੋਈ ਜਾਂਦੀ ਆ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਦਿਆਲ ਹੋਈ ਜਾਂਦੀ ਆ। ਆਓ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਦਿਆਲ ਹੋਈ ਜਾਂਦੀ ਆ। ਲਓ ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਆਓ ਆਉਂਦਾ ਕਹਿੰਦੇ ਹੈਪੀ।
ਉਹ ਹੈਪੀ ਆਉਂਦਾ ਕਹਿੰਦੇ ਐਨ ਖੇਡ ਦੇ ਮੈਦਾਨ ਦੇ ਵਿੱਚ, ਪਰ ਦੂਜੇ ਪਾਸੇ ਚੱਲੀ ਜਾਣ ਦਿਓ, ਟਾਈਮ ਚੱਲੀ ਜਾਣ ਦਿਓ। ਟੋਏ ਨਾ ਪੱਟ ਦੀਂ ਬਾਈ, ਟੋਏ ਨਾ ਪੱਟ ਦੀਂ, ਟੋਏ ਨਾ ਪੱਟ ਦੀਂ, ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ ਵੀਰੇ।
Hello, hello.
ਬਿਲਕੁਲ ਧੱਕਾ ਨਹੀਂ ਕਰਨਾ। ਜੇਸੀਬੀ ਵਾਲਾ ਵੀਰ ਜਾਓ ਜੀ ਨੇੜੇ।
ਹੈਲੋ ਲਾਡੀ ਬਾਈ, ਇੱਕ ਮਿੰਟ। ਉਧਰ PB 65 AZ 8008, ਇਹ ਬਾਈ ਗੱਡੀ ਕਿਸੇ ਦੇ ਘਰੇ ਖੜ੍ਹੀ ਆ, ਥਾਰ ਗੱਡੀ ਆ ਬਾਈ, ਆਪਣੀ ਗੱਡੀ ਉਹਨਾਂ ਨੇ ਘਰੇ ਜਿੰਦਾ ਲਾਉਣਾ ਵੀਰੇ, ਆਪਦੀ ਬਾਹਰ ਕੱਢ ਲਓ। 8008 ਗੱਡੀ ਆ, ਬਾਹਰ ਕੱਢ ਲਓ ਜੀ।
ਜੇਸੀਬੀ ਵਾਲਾ ਵੀਰ ਜਾਇਓ ਜੀ ਨੇੜੇ, ਜੇਸੀਬੀ ਵਾਲਾ ਵੀਰ।
ਜੇਸੀਬੀ ਜਾਇਓ ਜੀ ਨੇੜੇ।
ਜੇਸੀਬੀ ਵਾਲਾ ਵੀਰ ਜਾਇਓ ਜੀ ਨੇੜੇ। ਇਸ ਤੋਂ ਬਾਅਦ।